1000 ਰੁਪਏ ਦੇ ਚਾਰ ਸੂਟ ਨੇ ਜੀ। 300 ਰੁਪਏ ਦੇ ਦੋ ਸੂਟ। 1000 ਰੁਪਏ ਦੇ ਪੰਜ ਕੁੜਤੇ ਪਜਾਮੇ ਦੇ।
200 ਤੋਂ ਬਾਈ ਦੇ ਕੋਲੇ ਕੁੜਤਾ ਪਜਾਮਾ ਦਾ ਸਟਾਰਟ ਹੋ। ਦਰਸ਼ਕੋ, ਆਪਾਂ ਪਹੁੰਚੇ ਹਾਂ ਸੋਨੀ ਕਲੈਕਸ਼ਨ ਛਾਜਲੀ 'ਚ। ਦੇਖ ਰਹੇ ਹੋ ਗੁਰਤੇਜ ਕਲਾਥ ਹਾਊਸ ਜਿਹੜੀ ਦੁਕਾਨ ਹੈ, ਆਪਾਂ ਇੱਥੇ ਪਹੁੰਚੇ ਹਾਂ। ਆਜੋ ਫਿਰ ਆਪਾਂ ਦੇਖਦੇ ਹਾਂ ਕੀ ਕੀ ਹੈ ਸਮਾਨ, ਕੀ ਕੀ ਹੈ ਰੇਟ ਨੇ ਬਾਈਆਂ ਦੇ। ਆਜੋ ਫਿਰ। ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਬਾਈ ਜੀ, ਕੀ ਕੀ ਆਫਰ ਲੈ ਕੇ ਆਏ ਆਪਾਂ ਲੋਕਾਂ ਵਾਸਤੇ? ਨਾਲ ਤਾਂ ਆਪਾਂ ਨੂੰ ਦਿਖਾ ਦਈਏ ਮਾੜਾ ਜਿਹਾ ਆਪਣੇ ਕੀ ਕੀ ਵੈਰਾਈਟੀ ਹੈ, ਕੀ ਕੀ ਆਪਣੇ ਲਈ ਮਤਲਬ ਵੀਰਾਂ ਭਾਈਆਂ ਵਾਸਤੇ, ਕੁੜੀਆਂ ਵਾਸਤੇ ਕੀ ਕੀ ਹੈ, ਉਹ ਦੱਸ ਦਿਓ ਮਾੜਾ ਜਿਹਾ, ਦਿਖਾ ਦਿਓ ਮਾੜਾ ਜਿਹਾ ਨਾਲੇ।
ਅਸੀਂ ਅੱਜ ਤੁਹਾਡੇ ਲਈ ਲੈ ਕੇ ਆਏ ਹਾਂ ਜੀ 300 ਰੁਪਏ ਦੇ ਦੋ ਸੂਟ।
ਠੀਕ ਹੈ ਜੀ, 300 ਦੇ ਸੂਟ ਦੋ।
ਪ੍ਰਿੰਟ ਦੀ ਆਈਟਮ ਹੈ ਜੀ, ਬਰੋਸ਼ੇ ਦਾ ਬੇਸ ਹੈ ਜੀ।
ਲਓ ਬਾਈ ਜੀ, ਦੇਖ ਸਕਦੇ ਹੋ ਤੁਸੀਂ, ਗਰਮੀਆਂ ਵਾਸਤੇ ਬਾਈ ਇਹ?
ਹਾਂਜੀ, ਗਰਮੀ ਵਾਲੀ ਆਈਟਮ ਹੈ ਜੀ।
ਠੀਕ ਹੈ।
300 ਰੁਪਏ ਦੇ ਦੋ ਸੂਟ ਦੇਣੇ ਨੇ ਜੀ।
300 ਦੇ ਦੋ?
ਹਾਂਜੀ।
ਪੱਕੀ ਗੱਲ ਹੈ?
ਹਾਂਜੀ, ਹਾਂਜੀ।
ਬਾਈ ਦੇਖ ਲਓ, ਵੀਡੀਓ ਚੱਲ ਰਹੀ ਹੈ।
ਰੇਟ ਦੀ ਵੀ ਪੂਰੀ ਜ਼ਿੰਮੇਵਾਰੀ ਹੋਊਗੀ ਜੀ।
ਠੀਕ ਹੈ।
ਹਾਂਜੀ।
ਮਤਲਬ ਇਹ ਰੇਟ ਮਿਲਦਾ ਨਹੀਂ ਕਿਤੋਂ?
ਹਾਂਜੀ, ਹਾਂਜੀ, ਹੋਲਸੇਲ ਦੇ ਰੇਟ ਨੇ ਜੀ।
ਹੋਲਸੇਲ ਦੇ ਰੇਟ ਨੇ।
ਹਾਂਜੀ।
ਜੇ ਕੋਈ ਹੋਲਸੇਲ ਵਾਸਤੇ ਆਉਣਾ ਚਾਹੁੰਦਾ ਬਾਈ ਕੋਈ?
ਹਾਂਜੀ, ਹਾਂਜੀ, ਉਹਨੂੰ ਹੋਰ ਵੀ ਲੈਸ ਹੈ ਇਹ ਚੋਂ ਜੀ।
ਠੀਕ ਹੈ।
ਹਾਂਜੀ, ਇਹ ਚ ਡਿਜ਼ਾਈਨਿੰਗ ਹੈ ਜੀ ਸਾਰੀ, ਅਲੱਗ-ਅਲੱਗ ਇਹ ਚ ਡਿਜ਼ਾਈਨ ਨੇ ਜੀ ਪ੍ਰਿੰਟ ਦੇ।
ਬਾਈ ਭੰਡਾਰ ਨੇ ਬਾਈ ਲਵੇ, ਬਾਈ ਲਵੇ ਦੇਖ ਲਓ ਮਾੜਾ ਜਿਹਾ ਕਰਾਂ।
ਸਾਡੇ ਲਵੇ ਸਿੱਧਾ ਸਿੱਧਾ ਮਾਲ ਆ ਰਿਹਾ ਜੀ ਫੈਕਟਰੀ ਤੋਂ।
ਜੇ ਤੁਸੀਂ ਕੋਈ ਸੂਟ ਤੁਹਾਨੂੰ ਲੱਗਦਾ ਵੀ ਆ ਤੁਹਾਡੇ ਕਲਰ ਪਸੰਦ ਆ ਗਿਆ, ਤੁਸੀਂ ਉਹ ਕਲਰ ਦੇਖ ਕੇ ਸਕਰੀਨਸ਼ਾਟ ਮਾਰ ਕੇ ਵੀ ਬਾਈ ਤੋਂ ਆ ਕੇ ਲੈ ਸਕਦੇ ਹੋ।
ਸਾਰੇ ਪ੍ਰਿੰਟ ਨੇ ਜੀ। 300 ਰੁਪਏ ਦੇ ਦੋ ਸੂਟ ਦੇਣੇ ਨੇ ਜੀ ਕੁੱਲ।
300 ਦੇ ਦੋ?
ਹਾਂਜੀ, ਆਮ ਮਾਰਕੀਟ ਦੇ ਵਿੱਚ ਇਹ 200-250 ਰੁਪਏ ਸੂਟ ਸੇਲ ਹੋ ਰਿਹਾ ਜੀ।
ਅੱਛਾ।
ਹਾਂਜੀ, ਸੋਨੀ ਕਲੈਕਸ਼ਨ ਛਾਜਲੀ ਤੇ 300 ਰੁਪਏ ਦੋ ਸੂਟ ਦੇਣੇ ਨੇ ਜੀ।
ਠੀਕ ਹੈ ਬਾਈ ਜੀ, ਇਹ ਆਈਟਮ ਕਿੰਨੇ ਕੁ ਦੀ ਹੈ?
ਇੱਕ ਇਹ ਆਈਟਮ ਆ ਰਹੀ ਹੈ ਜੀ ਕਾਟਨ ਪ੍ਰਿੰਟ ਦੀ ਜੀ, ਦੁਪੱਟੇ ਦੇ ਨਾਲ ਆਈਟਮ ਹੈ ਜੀ ਇਹ, ਚਾਰ ਚਾਰ ਰੰਗਾਂ ਦਾ ਕਲਰ ਚਾਰਟ ਹੈ ਜੀ।
ਠੀਕ ਹੈ।
ਰੇਂਜ ਹੈਗੀ ਹੈ ਜੀ ਕੁੱਲ 250 ਰੁਪਏ ਦਾ ਸੂਟ ਹੈ ਜੀ।
ਕੁੱਲ 250 ਦਾ?
ਹਾਂਜੀ, 1000 ਰੁਪਏ ਦੇ ਚਾਰ ਸੂਟ ਦੇਣੇ ਨੇ ਜੀ।
1000 ਦੇ ਚਾਰ।
ਹਾਂਜੀ, ਇਹ ਚ ਡਿਜ਼ਾਈਨਿੰਗ ਪ੍ਰਿੰਟ ਬਹੁਤ ਆਏ ਹੋਏ ਨੇ ਜੀ।
ਆ ਦੇਖ ਲਓ ਦਰਸ਼ਕੋ, ਪ੍ਰਿੰਟ ਵਾਧੂ, ਜਿਹੜਾ ਕੁਝ ਚਾਹੀਦਾ ਤੁਹਾਨੂੰ ਉਹ ਮਿਲੂਗਾ।
ਪ੍ਰਿੰਟ ਸਾਰੇ ਡਾਰਕ ਲਾਈਟ ਸਾਰੇ ਪ੍ਰਿੰਟ ਨੇ ਜੀ।
ਠੀਕ ਹੈ ਜੀ।
ਹਾਂਜੀ, 1000 ਰੁਪਏ ਦੇ ਚਾਰ ਸੂਟ ਨੇ ਜੀ।
1000 ਦੇ ਚਾਰ, ਠੀਕ ਹੈ। ਹਾਂਜੀ ਬਾਈ ਜੀ।
ਕੈਮਰਿਕ ਦੀ ਆਈਟਮ ਆ ਰਹੀ ਹੈ ਜੀ ਇਹ, ਵੱਡਾ ਪਣਾ ਹੈ ਜੀ ਇਹਦਾ।
ਠੀਕ ਹੈ।
3.5 ਮੀਟਰ ਦੀ ਕੱਟ ਹੈ ਜੀ ਪੂਰੀ।
ਅੱਛਾ, 3.5 ਮੀਟਰ ਦਾ।
ਹਾਂਜੀ, ਪੱਕੇ ਰੰਗ ਨੇ ਜੀ।
ਠੀਕ ਹੈ, ਇਹ ਵੀ ਗਰਮੀ ਵਾਸਤੇ ਹੈ?
ਗਰਮੀ ਵਾਲੀ ਆਈਟਮ ਹੈ ਜੀ, ਪਿਓਰ ਕੈਮਰਿਕ।
ਠੀਕ ਹੈ ਜੀ।
ਸੂਟ ਦੇਣਾ ਇਹ ਜੀ 300 ਰੁਪਏ ਦਾ।
ਕੁੱਲ?
ਹਾਂਜੀ, ਆਮ ਮਾਰਕੀਟ ਦੇ ਵਿੱਚ ਇਹੀ ਸੂਟ 500-500 ਰੁਪਏ ਸੇਲ ਹੋ ਰਿਹਾ ਜੀ।
500 ਰੁਪਏ ਦੇ ਸੇਲ ਹੋ ਰਹੇ ਨੇ।
ਹਾਂਜੀ।
ਲੈ ਵੀ
ਸੋਨੀ ਕਲੈਕਸ਼ਨ ਛਾਜਲੀ ਤੇ ਜੀ ਕੁੱਲ 300 ਰੁਪਏ ਦਾ ਸੂਟ ਦੇਣਾ ਜੀ। ਇਹ 'ਚ
ਦਰਸ਼ਕੋ, ਮੇਲਾ ਲੁੱਟ ਲਓ ਲੈ।
ਪ੍ਰਿੰਟ ਦੇ ਡਿਜ਼ਾਈਨ ਬਹੁਤ ਨੇ ਜੀ।
ਦਰਸ਼ਕੋ, ਲਾਈਵ ਤਸਵੀਰਾਂ ਦੇ ਵਿੱਚ ਤੁਹਾਨੂੰ ਬਾਈ ਦਿਖਾ ਰਿਹਾ ਵੀ ਜਿਹੜੇ ਸੂਟ ਨੇ, ਦੇਖ ਲਓ ਤੁਸੀਂ, ਤਰ੍ਹਾਂ ਤਰ੍ਹਾਂ ਦੀਆਂ ਵੈਰਾਈਟੀਆਂ ਲੇਡੀਜ਼ ਵਾਸਤੇ, ਭੈਣਾਂ ਵਾਸਤੇ, ਜੇ ਕਿਸੇ ਨੇ ਲੈਣਾ, ਕਿਸੇ ਨੇ ਬਜ਼ੁਰਗਾਂ ਵਾਸਤੇ ਲੈਣੇ ਨੇ, ਤਾਂ ਹਰ ਇੱਕ ਤਰ੍ਹਾਂ ਦੀ ਬਾਈ ਕੋਲ ਵੈਰਾਈਟੀ ਹੈਗੀ, ਉਹ ਵੀ ਸਸਤੇ ਰੇਟਾਂ 'ਚ।
ਕੁੱਲ 300 ਰੁਪਏ ਦਾ ਸੂਟ ਹੈ ਜੀ।
ਸਕਰੀਨਸ਼ਾਟ ਮਾਰ ਕੇ ਆ ਜਿਓ ਬਾਈ, ਬਾਕੀ ਮਾਣ ਤਾਣ ਮੌਕੇ ਤੇ ਕਰ ਦੇਣਗੇ, ਕੋਈ ਹੋਊਗਾ ਤਾਂ ਦੇਖ ਲਓਗੇ ਕਿ ਹੋਰ ਪਸੰਦ ਆਉਂਦਾ ਤੁਹਾਨੂੰ ਤੋਂ ਬਿਨਾਂ ਕੋਈ ਹੋਰ।
ਸਾਡੀ ਰੇਟ ਦੀ ਫੁੱਲ ਜ਼ਿੰਮੇਵਾਰੀ ਹੈ ਜੀ। 290 ਰੁਪਏ ਦਾ ਸੂਟ ਵੀ ਨਹੀਂ ਕਿਤੋਂ ਮਿਲਦਾ ਇਹ ਜੀ।
ਅੱਛਾ ਜੀ।
ਹਾਂਜੀ, 10 ਰੁਪਏ ਦੀ ਵੀ ਗਾਰੰਟੀ ਹੈ ਸਾਡੀ ਜੀ, ਜੇ ਕੋਈ ਘੱਟ ਦੇ ਦੇ।
ਠੀਕ ਹੈ।
ਡਿਜ਼ਾਈਨ ਬਹੁਤ ਨੇ ਇਹ 'ਚ ਪ੍ਰਿੰਟ ਦੇ ਜੀ, ਸਾਰੇ ਡਿਜੀਟਲ ਪ੍ਰਿੰਟ ਨੇ ਜੀ।
ਦਰਸ਼ਕੋ, ਸਕਰੀਨਸ਼ਾਟ ਮਾਰ ਕੇ ਆ ਜਿਓ, ਜੇ ਤੁਹਾਨੂੰ ਲੱਗਦਾ ਵੀ ਕੋਈ ਭਾਈ ਸਾਡੇ ਫਿੱਟ ਆ ਗਿਆ ਸੂਟ, ਤਾਂ ਸਕਰੀਨਸ਼ਾਟ ਮਾਰ ਕੇ ਆ ਜਾਓ, ਉਹੀ ਤੁਹਾਨੂੰ ਮਿਲ ਜੂਗਾ ਨਾਲ ਦੀ ਨਾਲ ਸਰ।
ਆਹ ਆਈਟਮ ਹੈ ਜੀ ਪਿਓਰ ਕਾਟਨ ਦੀ, ਜੈਪੁਰੀ ਸੂਟ ਨੇ ਜੀ।
ਜੈਪੁਰੀ।
ਹਾਂਜੀ, ਪੂਰੀ 5 ਮੀਟਰ ਕੱਟ ਹੈ ਜੀ, ਕਾਟਨ ਦਾ ਰਹਿਣਾ ਜੀ, ਨਾਲ ਦੁਪੱਟਾ।
ਦੁਪੱਟਾ ਵੀ ਨਾਲ ਹੈ।
ਹਾਂਜੀ, ਰੇਂਜ ਹੈਗੀ ਹੈ ਜੀ, 300 ਰੁਪਏ ਦਾ ਸੂਟ ਹੈ ਜੀ ਕੁੱਲ।
ਜੇ ਮਾਰਕੀਟ 'ਚ ਲਈਏ ਆਪਾਂ, ਹੋਰ ਕਿੰਨੇ ਦਾ ਮਿਲੂ ਇਹਦੇ ਨਾਲ?
ਇਹੀ ਸੂਟ 450, 500 ਰੁਪਏ 'ਚ ਮਿਲੂਗਾ ਜੀ।
450, 500 ਦਾ?
ਹਾਂਜੀ।
ਆਪਣੇ ਕੋਲੋਂ ਕਿੰਨੇ ਦਾ ਮਿਲੂਗਾ ਇਹ?
ਕੁੱਲ 300 ਰੁਪਏ ਦਾ ਸੂਟ ਹੈ ਜੀ।
ਕੁੱਲ 300 ਰੁਪਏ ਦਾ। ਲਓ ਜੀ,
ਡਿਜ਼ਾਈਨ ਬਹੁਤ ਨੇ ਇਹ 'ਚ ਆਏ ਹੋਏ ਜੀ।
ਠੀਕ ਹੈ ਜੀ।
ਅਲੱਗ-ਅਲੱਗ ਡਿਜ਼ਾਈਨ ਨੇ ਜੀ, ਪ੍ਰਿੰਟ ਬਹੁਤ ਨੇ ਜੀ।
ਆਹ ਪ੍ਰਿੰਟ ਦੇਖ ਲਓ ਦਰਸ਼ਕੋ, ਨਾਲ ਦੀ ਨਾਲ ਤੁਹਾਨੂੰ ਪ੍ਰਿੰਟ ਵੀ ਦਿਖਾ ਰਹੇ ਹਾਂ।
ਜੈਪੁਰੀ ਦੀ ਆਈਟਮਾਂ ਨੇ ਜੀ ਇਹ ਪਿਓਰ ਕਾਟਨ ਦੀਆਂ, ਆਲ ਓਵਰ ਸੂਟ ਹੈ ਜੀ ਪੂਰਾ, 5 ਮੀਟਰ ਕੱਟ ਰਹਿਣੀ ਹੈ ਜੀ। ਡਿਜ਼ਾਈਨਿੰਗ ਬਹੁਤ ਆ ਸਾਡੇ ਲਵੇ ਜੀ, ਸਾਰੀ ਡਿਜ਼ਾਈਨਿੰਗ ਅਸੀਂ ਤੁਹਾਨੂੰ ਦਿਖਾ ਵੀ ਨਹੀਂ ਸਕਦੇ ਕੈਮਰੇ ਤੇ, ਅਲੱਗ-ਅਲੱਗ ਡਿਜ਼ਾਈਨ ਨੇ ਜੀ।
ਦਰਸ਼ਕੋ, ਜਿਸ
ਇਹ ਪੂਰੀ 5 ਮੀਟਰ ਦੀ ਕੱਟ ਰਹਿਣੀ ਹੈ ਜੀ।
ਠੀਕ ਹੈ ਜੀ।
ਸਾਰੇ ਡਿਜੀਟਲ ਪ੍ਰਿੰਟ ਹੋਏ ਹੋਏ ਨੇ ਜੀ। ਮਸਲੀਨ ਦਾ ਹੈਗਾ ਜੀ, ਨਾਲ ਦੁਪੱਟਾ ਪ੍ਰਿੰਟ ਜੀ।
ਨਾਲ ਦੁਪੱਟਾ ਇਹਦੇ ਵੀ ਨਾਲ ਹੈ।
ਹਾਂਜੀ, ਚਾਰ ਚਾਰ ਰੰਗਾਂ ਦਾ ਕਲਰ ਚਾਰਟ ਹੈ ਜੀ ਇਹ।
ਠੀਕ ਹੈ। ਪ੍ਰਾਈਸ ਕੀ ਰਹੂਗਾ, ਪ੍ਰਾਈਸ?
ਸੂਟ ਦੇਣਾ ਹੈ ਜੀ ਇਹ 550 ਰੁਪਏ ਦਾ ਜੀ।
550 ਦਾ?
ਹਾਂਜੀ, 550 ਰੁਪਏ ਦਾ।
ਜੇ ਆਪਾਂ ਮਾਰਕੀਟ 'ਚ ਗੱਲ ਕਰੀਏ, ਮਾਰਕੀਟ 'ਚ ਕੀ ਰੇਟ ਵਿਕਦਾ ਇਹ?
ਇਹੀ ਸੂਟ 700-800 ਰੁਪਏ ਤੱਕ ਸੇਲ ਹੋ ਰਹੇ ਨੇ ਜੀ।
ਇਹ ਜ਼ਿੰਮੇਵਾਰੀ ਆਪਣੀ ਵੀ ਆਪਾਂ ਰੇਟ ਦੀ ਗੱਲ ਕਰੀਏ?
ਹਾਂਜੀ ਹਾਂਜੀ, ਸਾਡੀ ਰੇਟ ਦੀ ਫੁੱਲ ਜ਼ਿੰਮੇਵਾਰੀ ਹੈ ਜੀ।
ਠੀਕ ਹੈ, ਵੀ ਪਿੰਡ 'ਚੋਂ ਤਾਂ ਨਹੀਂ ਮਿਲ ਸਕਦਾ ਕਿਤੇ ਨਾਲ ਦਾ ਹੋਰ ਕਿਤੋਂ?
ਜ਼ਿੰਮੇਵਾਰੀ ਹੈ ਜੀ, 10 ਰੁਪਏ ਪੀਸ ਘੱਟ ਵੀ ਨਹੀਂ ਮਿਲ ਸਕਦਾ ਜੀ।
ਠੀਕ ਹੈ।
ਹਾਂਜੀ।
ਵੀ ਇੰਨੇ ਜਾਇਜ਼ ਰੇਟ ਨੇ ਤੁਹਾਡੇ।
ਹਾਂਜੀ, ਇਹ 'ਚ ਸਾਡੇ ਲਵੇ ਸਟਾਕ ਫੁੱਲ ਹੈ ਜੀ, ਕੋਈ ਸਾਡੇ ਲਵੇ 10-20 ਸੂਟ ਨਹੀਂ ਹੈਗੇ ਜੀ, ਕੁਆਂਟੀਟੀ ਫੁੱਲ ਹੈ, ਜਿੰਨੇ ਮਰਜ਼ੀ ਆਈਟਮ ਲੈ ਲਓ ਜੀ, 100, 50 ਜਿੰਨੇ ਪੀਸ ਕਿਸੇ ਨੇ ਲੈਣੇ ਨੇ ਜੀ। 550 ਰੁਪਏ ਸੂਟ ਹੈ ਜੀ ਕੁੱਲ।
ਠੀਕ ਹੈ ਜੀ। ਜੇ ਕਿਸੇ ਨੇ
ਅਲੱਗ-ਅਲੱਗ ਡਿਜ਼ਾਈਨ ਨੇ ਸਾਰੇ ਜੀ, ਡਿਜੀਟਲ ਪ੍ਰਿੰਟ ਹੋਏ ਹੋਏ ਨੇ।
ਜੇ ਕਿਸੇ ਨੇ ਬਰੀ ਵਾਸਤੇ ਬਣਾਉਣੇ ਨੇ ਜਾਂ ਆਪਦੇ ਕੋਈ ਵਿਆਹ ਸ਼ਾਦੀ ਵਾਸਤੇ?
ਹਾਂਜੀ ਹਾਂਜੀ।
ਉਹ ਵੀ ਆ ਸਕਦਾ ਹੈ?
ਹਾਂਜੀ ਹਾਂਜੀ, ਬਰੀ ਵਾਲੇ ਵਿਆਹ ਸ਼ਾਦੀ ਵਾਸਤੇ ਜੀ, ਕਢਾਈ ਦੀ ਆਈਟਮ ਫੁੱਲ ਹੈ ਸਾਡੇ ਲਵੇ ਜੀ।
ਠੀਕ ਹੈ।
ਹਾਂਜੀ, ਅਲੱਗ-ਅਲੱਗ ਡਿਜ਼ਾਈਨ ਨੇ ਇਹ 'ਚ ਆਏ ਹੋਏ ਜੀ।
ਪ੍ਰਿੰਟ ਦੀਆਂ ਆਈਟਮਾਂ ਨੇ ਜੀ ਇਹ, ਘੇਰੇ ਤੇ ਇਹਦੇ ਕਢਾਈ ਦਾ ਵਰਕ ਹੈ ਜੀ।
ਠੀਕ ਹੈ ਜੀ।
ਦੁਪੱਟੇ ਤੇ ਲੈਸ ਪੱਟੀ ਦਾ ਕੰਮ ਹੈ ਜੀ ਹੋਇਆ ਹੋਇਆ। ਰੇਂਜ ਹੈਗੀ ਹੈ ਜੀ 500 ਰੁਪਏ ਸੂਟ ਹੈ ਜੀ ਕੁੱਲ।
ਇਹ ਵੀ 500 ਦਾ?
ਹਾਂਜੀ, 500 ਰੁਪਏ ਸੂਟ ਹੈ ਜੀ। ਚਾਰ ਚਾਰ ਰੰਗਾਂ ਦੇ ਕਲਰ ਚਾਰਟ ਨੇ ਜੀ। ਪੱਕੇ ਰੰਗਾਂ ਵਾਲੀ ਆਈਟਮਾਂ ਨੇ ਸਾਰੀਆਂ ਇਹ ਜੀ।
ਠੀਕ ਹੈ ਜੀ।
ਅਲੱਗ-ਅਲੱਗ ਇਹ ਚ ਡਿਜ਼ਾਈਨ ਨੇ ਬਹੁਤ ਆਏ ਹੋਏ ਪ੍ਰਿੰਟ ਦੇ ਜੀ। ਸੂਟ ਦੇਣਾ ਜੀ ਕੁੱਲ 500 ਰੁਪਏ ਦਾ ਜੀ।
ਕੁੱਲ 500 ਦਾ ਵੀ?
ਹਾਂਜੀ। ਬਾਜ਼ਾਰਾਂ ਦੇ ਵਿੱਚ ਇਹੀ ਸੂਟ 700-800 ਰੁਪਏ ਤੱਕ ਸੇਲ ਹੋ ਰਹੇ ਨੇ ਜੀ। ਸੋਨੀ ਕਲੈਕਸ਼ਨ ਛਾਜਲੀ ਤੇ ਤੁਹਾਨੂੰ ਇਹੀ ਸੂਟ 500 ਰੁਪਏ ਦਾ ਮਿਲੂਗਾ ਜੀ।
ਵੈਰਾਈਟੀ ਤੁਸੀਂ ਦੇਖ ਸਕਦੇ ਹੋ।
ਵੈਰਾਈਟੀ ਫੁੱਲ ਹੈ ਸਾਡੇ ਲਵੇ। ਡਿਜੀਟਲ ਪ੍ਰਿੰਟ ਦੀਆਂ ਪਿਓਰ ਕਾਟਨ ਦੀਆਂ ਆਈਟਮਾਂ ਨੇ ਜੀ। ਸਾਰਾ ਜਰੀ ਦਾ ਵਰਕ ਹੈ ਜੀ ਸੂਟ ਤੇ ਹੋਇਆ ਹੋਇਆ ਜੀ। ਸੈਲਫ ਪ੍ਰਿੰਟ ਦੀ ਬਾਟਮ ਹੈ ਜੀ ਇਹਦੀ। ਦੁਪੱਟਾ ਹੈਗਾ ਜੀ ਪਿਓਰ ਮਸਲੀਨ ਦਾ। ਚਾਰ ਚਾਰ ਰੰਗਾਂ ਦਾ ਕਲਰ ਚਾਰਟ ਹੈ ਜੀ। ਸੂਟ ਦੇਣਾ ਹੈ ਜੀ ਇਹ ਕੁੱਲ 500 ਰੁਪਏ ਦਾ ਸੂਟ ਦੇਣਾ ਹੈ। ਪ੍ਰਿੰਟ ਦੀਆਂ ਆਈਟਮਾਂ ਨੇ ਜੀ। ਸਾਰਾ ਕਢਾਈ ਦਾ ਵਰਕ ਹੋਇਆ ਹੋਇਆ ਜੀ ਇਹਦੇ ਤੇ। ਕਾਟਨ ਦੀ ਰਹਿਣੀ ਹੈ ਜੀ ਨਾਲ ਬਾਟਮ ਜੀ। ਦੁਪੱਟਾ ਹੈਗਾ ਜੀ ਪਿਓਰ ਮਸਲੀਨ ਦਾ ਜੀ। ਰੇਂਜ ਹੈਗੀ ਹੈ ਜੀ 550 ਰੁਪਏ ਸੂਟ ਹੈ ਜੀ ਕੁੱਲ।
ਠੀਕ ਹੈ ਜੀ।
ਹਾਂਜੀ, ਡਿਜੀਟਲ ਪ੍ਰਿੰਟ ਹੋਏ ਹੋਏ ਨੇ ਆਈਟਮਾਂ ਤੇ ਜੀ। ਚਾਰ ਚਾਰ ਰੰਗਾਂ ਦੇ ਕਲਰ ਚਾਰਟ ਨੇ ਜੀ। ਕੁੱਲ 550 ਰੁਪਏ ਸੂਟ ਦੇਣਾ ਜੀ। ਡਿਜ਼ਾਈਨਿੰਗ ਸਟਾਕ ਬਹੁਤ ਸਾਡੇ ਵਿੱਚ ਆਇਆ ਹੋਇਆ। 550 ਸੂਟ ਹੈ ਜੀ ਕੁੱਲ।
ਕੁੱਲ 550 ਦਾ। ਹਾਂਜੀ। ਜੇ ਮਾਰਕੀਟ ਦੀ ਗੱਲ ਕਰੀਏ ਆਪਾਂ?
ਮਾਰਕੀਟ ਦੇ ਵਿੱਚ ਇਹੀ ਸੂਟ 1000-1000 ਰੁਪਏ ਤੱਕ ਵਿਕ ਰਹੇ ਨੇ।
1000-1000 ਤੱਕ ਵਿਕ
ਹਾਂਜੀ, 1000-1000 ਰੁਪਏ ਤੱਕ ਜੀ। ਸਲਵਾਰ ਵਰਕ ਦੀਆਂ ਆਈਟਮਾਂ ਨੇ ਜੀ, ਇਹ ਡਿਜੀਟਲ ਪ੍ਰਿੰਟ ਦੇ ਨਾਲ ਨੇ ਜੀ। ਬਾਟਮ ਤੇ ਇਹਦੇ ਵਰਕ ਹੈ ਜੀ। ਦੁਪੱਟੇ ਤੇ ਲੈਸ ਪੱਟੀ ਦਾ ਕੰਮ ਹੈ ਜੀ ਹੋਇਆ ਹੋਇਆ।
ਰੇਟ ਦੱਸੋ ਜੀ, ਰੇਟ।
ਸੂਟ ਦੇਣਾ ਹੈ ਜੀ ਇਹ ਕੁੱਲ 500 ਰੁਪਏ ਦਾ ਜੀ।
ਇਹ ਵੀ 500 ਦਾ?
ਹਾਂਜੀ, 500 ਰੁਪਏ ਸੂਟ ਦੇਣਾ ਜੀ। ਡਿਜ਼ਾਈਨ ਇਹ ਚ ਅਲੱਗ-ਅਲੱਗ ਨੇ ਜੀ ਪ੍ਰਿੰਟ ਦੇ। ਸਾਰਾ ਡਿਜੀਟਲ ਪ੍ਰਿੰਟ ਹੈ ਜੀ। ਪੱਕੇ ਰੰਗ ਦੀਆਂ ਆਈਟਮਾਂ ਨੇ ਜੀ ਇਹ।
ਸਾਰੀਆਂ ਇਹ ਪੱਕੇ ਰੰਗ ਦੀਆਂ?
ਹਾਂਜੀ, ਪੱਕੇ ਰੰਗਾਂ ਦੀਆਂ ਜੀ।
ਪੱਕੇ ਰੰਗ ਦੀ ਆਈਟਮ ਹੈ ਸਾਰੀ।
ਹਾਂਜੀ, ਕੁੱਲ 500 ਰੁਪਏ ਸੂਟ ਹੈ ਜੀ। ਇੱਕ ਆਹ ਆਈਟਮ ਜੀ ਸਭ ਤੋਂ ਜ਼ਿਆਦਾ ਸੇਲ ਹੋ ਰਹੀ ਹੈ ਜੀ ਮਾਰਕੀਟ ਦੇ ਵਿੱਚ। ਪ੍ਰਿੰਟ ਦੀ ਬਾਟਮ ਹੈ ਜੀ। 11-12 ਇਹ ਚ ਕਲਰ ਆਏ ਹੋਏ ਨੇ ਜੀ।
ਅੱਛਾ।
ਕੋਈ ਤਾਂ ਇਹ ਸੂਟ ਵੇਚ ਰਿਹਾ ਜੀ 800 ਰੁਪਏ ਦਾ ਜੀ।
ਠੀਕ ਹੈ।
ਕੋਈ ਦੇ ਰਿਹਾ ਜੀ ਇਹ 700 ਰੁਪਏ ਦਾ।
ਆਪਾਂ ਕਿੰਨੇ ਦਾ ਦੇਵਾਂਗੇ ਆਪਾਂ?
ਅਸੀਂ ਸੂਟ ਦੇ ਰਹੇ ਹਾਂ ਜੀ ਇਹ ਕੁੱਲ 550 ਰੁਪਏ ਦਾ ਜੀ।
550 ਦਾ ਵੀ?
ਹਾਂਜੀ, ਪਿਓਰ ਕੈਮਰਿਕ ਦੀ ਆਈਟਮ ਹੈ ਜੀ ਇਹ। ਸਾਰੇ ਮਿੱਲ ਮੇਡ ਮਾਲ ਨੇ ਜੀ ਪੱਕੇ ਰੰਗਾਂ ਦੇ ਵਿੱਚ।
ਠੀਕ ਹੈ।
ਕੁੱਲ 550 ਰੁਪਏ ਸੂਟ ਹੈ ਜੀ।
ਵੈਰਾਈਟੀ ਦੀ ਗੱਲ ਕਰੀਏ?
ਡਿਜ਼ਾਈਨਿੰਗ ਇਹ ਚ ਅਲੱਗ-ਅਲੱਗ ਡਿਜ਼ਾਈਨਿੰਗ ਹੈ ਜੀ। ਸਟਾਕ ਸਾਡੇ ਲਈ ਫੁੱਲ ਹੈ ਜੀ। 550 ਰੁਪਏ ਸੂਟ ਦੇ ਰਹੇ ਹਾਂ ਜੀ ਕੈਮਰਿਕ ਦਾ।
ਇਹ ਵੀ 550 ਦਾ ਸਾਰਾ?
ਹਾਂਜੀ, 550 ਰੁਪਏ ਦਾ ਜੀ।
ਆ ਵੀ 550 ਦਾ?
550 ਜੀ। ਸਾਰੇ ਡਿਜੀਟਲ ਪ੍ਰਿੰਟ ਹੋਏ ਹੋਏ ਨੇ ਜੀ ਆਈਟਮਾਂ ਤੇ। ਕੁੱਲ 550 ਰੁਪਏ ਸੂਟ ਹੈ ਜੀ ਸੋਨੀ ਕਲੈਕਸ਼ਨ ਛਾਜਲੀ ਤੇ ਜੀ। ਸਟਾਕ ਫੁੱਲ ਹੈ ਸਾਡੇ ਲਵੇ ਜੀ। ਅਲੱਗ-ਅਲੱਗ ਇਹਦੇ ਡਿਜ਼ਾਈਨ ਬਣੇ ਹੋਏ ਨੇ ਜੀ।
ਸਾਰਾ ਇਹ ਵੀ 550 ਦਾ?
ਹਾਂਜੀ, ਸਾਰੇ 550 ਰੁਪਏ ਰੇਂਜ ਦੇ ਵਿੱਚ ਸੂਟ ਆਏ ਨੇ ਜੀ ਇਹ।
ਨਵੇਂ ਤੋਂ ਨਵੇਂ ਰੰਗ ਨੇ ਜੀ ਪ੍ਰਿੰਟ ਦੇ। ਇਹੀ ਸੂਟ ਮਾਰਕੀਟਾਂ ਦੇ ਵਿੱਚ 700-800 ਰੁਪਏ ਤੱਕ ਸੇਲ ਹੋ ਰਿਹਾ ਜੀ।
ਠੀਕ ਹੈ ਜੀ।
ਹੈ ਜੀ ਪੂਰੀ।
ਠੀਕ ਹੈ।
ਚਾਰ ਚਾਰ ਰੰਗ ਨੇ ਇਹਦੇ ਵਿੱਚ ਜੀ। ਮਾਰਕੀਟ ਦੇ ਵਿੱਚ ਇਹੀ ਆਈਟਮਾਂ 1000-1200 ਰੁਪਏ ਤੱਕ ਸੇਲ ਹੋ ਰਹੀਆਂ ਨੇ ਜੀ। ਸੋਨੀ ਕਲੈਕਸ਼ਨ ਛਾਜਲੀ ਤੇ ਇਹੀ ਸੂਟ 850 ਰੁਪਏ ਦਾ ਦੇ ਰਿਹਾ ਸੀ ਜੀ।
ਦੇਖ ਲਓ, ਕੈਮਰਾ ਪੱਕੀ ਗੱਲ ਹੈ ਇਹ?
850 ਰੁਪਏ ਦਾ ਸੂਟ ਹੈ ਜੀ। ਹਾਂਜੀ, ਫੁੱਲ ਸਾਡੀ ਰੇਟ ਦੀ ਗਾਰੰਟੀ ਹੈ ਜੀ, ਜ਼ਿੰਮੇਵਾਰੀ ਹੈ ਸਾਡੀ ਜੀ। 850 ਰੁਪਏ ਸੂਟ ਹੈ ਜੀ ਕੁੱਲ। ਕਾਟਨ ਲਾਉਨ ਸਿਮਰ ਹੈ ਜੀ।
ਲਓ ਵੀ ਬਾਈ ਜੀ, ਕਰ ਲਓ ਸੰਪਰਕ, ਕਰ ਲਓ ਬਾਈ ਨੂੰ।
ਗਰਮੀ ਵਾਲੇ ਪਿਓਰ ਕਾਟਨ ਦੇ ਬੇਸ ਨੇ ਸਾਰੇ ਇਹ ਜੀ। ਸਭ ਤੋਂ ਜ਼ਿਆਦਾ ਆਈਟਮ ਸੇਲ ਹੋ ਰਹੀ ਹੈ ਜੀ ਕਾਟਨ ਸਿਮਰ ਦੀ ਜੀ। ਟੈਬੀ ਕਾਟਨ ਦੀਆਂ ਆਈਟਮਾਂ ਨੇ ਜੀ ਇਹ ਸਾਰੇ। ਡਿਜੀਟਲ ਪ੍ਰਿੰਟ ਹੈ ਜੀ। ਪਿਓਰ ਮਸਲੀਨ ਦਾ ਦੁਪੱਟਾ ਹੈ ਜੀ, ਪੂਰੀ 2.25 ਮੀਟਰ ਕੱਟ ਹੈ ਜੀ।
ਠੀਕ ਹੈ।
ਦੁਪੱਟਾ ਵੀ ਸਾਰਾ ਡਿਜੀਟਲ ਪ੍ਰਿੰਟ ਹੋਇਆ ਹੋਇਆ ਜੀ। ਸੋਲੋ ਪੀਸ ਨੇ ਜੀ ਇਹ, ਅਲੱਗ-ਅਲੱਗ ਇਹ ਚ ਡਿਜ਼ਾਈਨ ਨੇ ਜੀ ਸਾਰੇ ਆਏ ਹੋਏ। ਸਟਾਕ ਸਾਡੇ ਲਈ ਫੁੱਲ ਹੈ ਜੀ।
ਰੇਟ?
ਇਹੀ ਸੂਟ ਮਾਰਕੀਟਾਂ ਦੇ ਵਿੱਚ 1200, 1250 ਰੁਪਏ ਤੱਕ ਸੇਲ ਹੋ ਰਿਹਾ ਜੀ। ਸੋਨੀ ਕਲੈਕਸ਼ਨ ਛਾਜਲੀ ਤੇ ਇਹ ਸੂਟ ਅਸੀਂ 850 ਰੁਪਏ ਦੇ ਰਹੇ ਹਾਂ ਜੀ।
ਕੁੱਲ?
ਹਾਂਜੀ, ਆਲ ਓਵਰ ਸੂਟ ਹੈ ਜੀ, ਪੂਰੀ 5 ਮੀਟਰ ਕੱਟ ਹੈ ਜੀ।
ਠੀਕ ਹੈ।
ਸਟਾਕ ਸਾਡੇ ਲਈ ਫੁੱਲ ਹੈ ਜੀ ਪ੍ਰਿੰਟ ਦਾ। ਸਾਰਾ ਮਿੱਲ ਮੇਡ ਮਾਲ ਨੇ ਜੀ ਇਹ, ਪੱਕੇ ਰੰਗਾਂ ਦੇ ਵਿੱਚ। ਡਿਜੀਟਲ ਪ੍ਰਿੰਟ ਦੀਆਂ ਆਈਟਮਾਂ ਨੇ ਜੀ।
ਦਰਸ਼ਕੋ, ਮਾਰ ਲਓ ਸਕਰੀਨਸ਼ਾਟ ਕੇਰਾਂ, ਜਿਹੜਾ ਲੈਣਾ ਤੁਸੀਂ। ਤੁਹਾਨੂੰ ਹਰ
ਸਾਰੇ ਡਿਜੀਟਲ ਪ੍ਰਿੰਟ ਹੋਏ ਹੋਏ ਨੇ ਜੀ। ਕੁੱਲ ਸੂਟ 850 ਰੁਪਏ ਦਾ ਸੂਟ ਹੈ ਜੀ। ਪਿਓਰ ਕਾਟਨ ਦੀਆਂ ਫੈਂਸੀ ਆਈਟਮਾਂ ਨੇ ਜੀ ਇਹ।
ਹਾਂਜੀ, ਰੇਟ?
ਸਾਰਾ ਕਢਾਈ ਦਾ ਵਰਕ ਹੈ ਜੀ ਇਹਦੇ ਤੇ ਹੋਇਆ ਹੋਇਆ ਜੀ। ਪਿਓਰ ਮਸਲੀਨ ਦਾ ਹੈਗਾ ਜੀ ਨਾਲ ਦੁਪੱਟਾ। ਰੇਂਜ ਹੈਗੀ ਹੈ ਜੀ ਇਹਦੀ 1050 ਰੁਪਏ ਦਾ ਸੂਟ ਦੇ ਰਹੇ ਹਾਂ ਜੀ ਅਸੀਂ।
ਮਾਰਕੀਟ 'ਚ ਕਿੰਨੇ ਮਿਲੂ ਮਾਰਕੀਟ 'ਚ?
ਮਾਰਕੀਟ ਦੇ ਵਿੱਚ ਇਹੀ ਸੂਟ 1500-1600 ਰੁਪਏ ਤੱਕ ਸੇਲ ਹੋ ਰਹੇ ਨੇ ਜੀ। ਸੇਮ ਫੋਟੋ ਵਾਲੇ ਪੀਸ ਨੇ ਜੀ ਇਹ, ਤਮੰਨਾ ਬ੍ਰਾਂਡ ਦੇ ਜੀ।
1500-1600। ਠੀਕ ਹੈ।
ਚਾਰ ਚਾਰ ਇਹ ਚ ਕਲਰ ਚਾਰਟ ਨੇ ਰੰਗਾਂ ਦੇ ਜੀ। ਅਲੱਗ-ਅਲੱਗ ਸੂਟਾਂ ਦੀ ਡਿਜ਼ਾਈਨਿੰਗ ਹੈ ਜੀ ਇਹ ਚ ਆਈ ਹੋਈ ਜੀ। ਤੇ ਜੀ ਸਾਰੇ ਡਿਜੀਟਲ ਪ੍ਰਿੰਟ ਦੀਆਂ ਆਈਟਮਾਂ ਨੇ ਜੀ ਇਹ। ਸਭ ਤੋਂ ਵੱਧ ਸੇਲ ਹੋਣ ਵਾਲੇ ਫੈਂਸੀ ਸੂਟ ਜੀ। ਕੁੱਲ ਰੇਂਜ 1050 ਰੁਪਏ ਦਾ ਸੂਟ ਹੈ ਜੀ।
ਇਹ ਵੀ 1000 ਰੁਪਏ ਦਾ?
ਹਾਂਜੀ, 1050 ਰੁਪਏ ਦਾ ਸੂਟ, ਪਿਓਰ ਮਸਲੀਨ ਦੇ ਦੁਪੱਟਿਆਂ ਦੇ ਨਾਲ ਜੀ। ਚਾਰ ਚਾਰ ਰੰਗਾਂ ਦੇ ਕਲਰ ਚਾਰਟ ਨੇ ਜੀ। ਇਹੀ ਸੂਟ ਆਪਾਂ ਨੂੰ 1500-1600 ਰੁਪਏ ਤੱਕ ਮਿਲੂਗਾ ਜੀ ਮਾਰਕੀਟ ਦੇ ਵਿੱਚੋਂ ਜੀ। ਤਮੰਨਾ ਬ੍ਰਾਂਡ ਦੇ ਪੀਸ ਨੇ ਸਾਰੇ ਇਹ ਜੀ। ਅਲੱਗ-ਅਲੱਗ ਡਿਜ਼ਾਈਨ ਨੇ, ਡਿਜੀਟਲ ਪ੍ਰਿੰਟ ਦੀਆਂ ਆਈਟਮਾਂ ਨੇ ਜੀ।
ਇਹ ਹੈਗੀ ਹੈ ਜੀ, ਕੁੱਲ 550 ਰੁਪਏ ਸੂਟ ਹੈ ਜੀ।
ਇਹ ਵੀ 550 ਦਾ?
ਹਾਂਜੀ, 550 ਰੁਪਏ ਚ ਜੀ।
ਠੀਕ ਹੈ। ਬੁਟੀਕ ਵਾਲੀਆਂ ਭੈਣਾਂ ਵਾਸਤੇ ਆਫਰ ਹੈ?
ਹਾਂਜੀ, ਬੁਟੀਕ ਵਾਲੀਆਂ ਭੈਣਾਂ ਵਾਸਤੇ ਜੀ, ਜਿਹਨੇ ਕਢਾਈ ਕਰਨੀ ਹੈਗੀ, ਕਿਸੇ ਨੇ ਪੇਂਟ ਕਰਨੇ ਨੇ ਸੂਟ, ਇਹ ਕੁੱਲ 550 ਦਾ ਸੂਟ ਹੈ ਜੀ। ਔਰ ਕਲਰ ਚਾਰਟ ਬਹੁਤ ਨੇ ਸਾਡੇ ਲਵੇ ਚ ਆਏ ਹੋਏ ਜੀ, ਪਲੇਨ ਦੇ ਵਿੱਚ ਜੀ। ਬਹੁਤ ਕਲਰ ਚਾਰਟ ਆਏ ਨੇ ਜੀ, ਅਲੱਗ-ਅਲੱਗ ਇਹ ਚ ਡਿਜ਼ਾਈਨ ਨੇ ਜੀ। ਜ਼ੀਰੋ ਚੈੱਕ ਵੀ ਆ ਰਿਹਾ ਇਹ ਚ ਜੀ, ਲਾਈਨਿੰਗ ਵਾਲਾ ਬੇਸ ਵੀ ਆ ਰਿਹਾ ਹੈਗਾ ਜੀ। ਤੇ ਇੱਕ ਡੱਬੀ ਵਾਲੀ ਆਈਟਮ ਸਭ ਤੋਂ ਜ਼ਿਆਦਾ ਸੇਲ ਹੋ ਰਹੀ ਹੈ ਜੀ। ਕਢਾਈ ਕਰ ਲਓ ਜੀ ਜਾਂ ਪੇਂਟ ਦਾ ਕੰਮ ਕਰ ਲਓ ਇਹਦੇ ਤੇ। ਕੁੱਲ 550 ਰੁਪਏ ਸੂਟ ਹੈ ਜੀ, ਸਾਰੇ ਨਵੇਂ ਨਵੇਂ ਰੰਗਾਂ ਦਾ। ਕਾਟਨ ਦੇ ਦੁਪੱਟੇ ਦੀ ਆਈਟਮ ਹੈ ਜੀ, 2 ਮੀਟਰ ਕੱਟ ਹੈ ਜੀ ਦੁਪੱਟੇ ਦੀ।
ਠੀਕ ਹੈ।
ਕੁੱਲ 50 ਰੁਪਏ ਦੁਪੱਟਾ ਦੇਣਾ ਜੀ।
ਕੁੱਲ 50 ਰੁਪਏ ਦਾ?
ਹਾਂਜੀ, ਕੁੱਲ 50 ਰੁਪਏ ਦਾ ਜੀ। ਅਲੱਗ-ਅਲੱਗ ਇਹ ਚ ਕਲਰ ਚਾਰਟ ਨੇ ਜੀ ਆਏ ਹੋਏ, 10 ਰੰਗ ਨੇ ਜੀ ਪਿਓਰ ਕਾਟਨ ਦੇ ਦੁਪੱਟਿਆਂ ਦੇ ਵਿੱਚ ਜੀ। ਕੁੱਲ 50 ਰੁਪਏ ਦੁਪੱਟਾ ਦੇਣਾ ਜੀ। ਬਾਕੀ ਇਹ ਚ ਡਿਜ਼ਾਈਨਿੰਗ ਹੋਰ ਬਹੁਤ ਹੈ ਜੀ, ਅਲੱਗ-ਅਲੱਗ ਰੇਟਾਂ ਦੇ ਵਿੱਚ ਹੈ ਜੀ। ਕਾਟਨ ਦੇ ਦੁਪੱਟੇ ਦੀ ਵੈਰਾਈਟੀ ਬਹੁਤ ਹੈ ਸਾਡੇ ਲਵੇ ਜੀ, ਪੱਕੇ ਰੰਗਾਂ ਦੇ ਵਿੱਚ ਜੀ। ਪਿਓਰ ਕਾਟਨ ਦੇ ਦੁਪੱਟੇ ਦੇ ਵਿੱਚ ਇੱਕ ਆਹ ਆਈਟਮ ਹੈਗੀ ਜੀ, ਕੁੱਲ 70 ਰੁਪਏ ਦੁਪੱਟਾ ਹੈ ਜੀ। 2.25 ਮੀਟਰ ਦੁਪੱਟੇ ਦੀ ਕੱਟ ਹੈ ਜੀ ਇਹਦੀ। ਅਲੱਗ-ਅਲੱਗ ਇਹ ਚ ਕਲਰ ਚਾਰਟ ਨੇ ਜੀ ਆਏ ਹੋਏ ਜੀ। ਆਮ ਦੁਪੱਟਾ ਮਾਰਕੀਟ ਦੇ ਵਿੱਚ ਇਹੀ 100 ਰੁਪਏ ਦੁਪੱਟਾ ਸੇਲ ਹੋ ਰਿਹਾ ਹੈਗਾ ਜੀ। ਸੋਨੀ ਕਲੈਕਸ਼ਨ ਛਾਜਲੀ ਤੇ ਕੁੱਲ 70 ਰੁਪਏ ਦੁਪੱਟਾ ਹੈ ਜੀ। ਪੰਜ ਪੰਜ ਰੰਗਾਂ ਦੇ ਕਲਰ ਚਾਰਟ ਨੇ ਜੀ। ਪਿਓਰ ਕਾਟਨ ਦੇ ਵਿੱਚ 2.25 ਮੀਟਰ ਕੱਟ ਹੈ ਜੀ।
ਕਰ ਲਓ ਸੰਪਰਕ ਬਾਈ ਨਾਲ।
ਉਹ ਆਪਣੇ ਬਸ ਆਪਾਂ ਇਹ ਦੁਪੱਟਾ।
ਹਾਂਜੀ ਸੋਨੀ ਜੀ।
ਲੀਲਣ ਦੇ ਦੁਪੱਟੇ ਦੀ ਆਈਟਮ ਹੈ ਜੀ ਇਹ।
ਠੀਕ ਹੈ।
2.25 ਮੀਟਰ ਕੱਟ ਹੈ ਜੀ ਦੁਪੱਟੇ ਦੀ ਜੀ। ਸਭ ਤੋਂ ਵੱਧ ਆਈਟਮ ਸੇਲ ਹੋ ਰਹੀ ਹੈ ਜੀ ਇਹ। 10 ਇਹ ਚ ਕਲਰ ਨੇ ਜੀ, ਅਲੱਗ-ਅਲੱਗ ਰੰਗ ਆਏ ਹੋਏ ਨੇ ਇਹ ਚ ਜੀ।
ਪ੍ਰਾਈਸ ਦੀ ਗੱਲ ਕਰੀਏ?
75 ਰੁਪਏ ਦੁਪੱਟਾ ਹੈ ਜੀ। ਇਹ ਦੁਪੱਟਾ ਵੀ ਮਾਰਕੀਟ ਦੇ ਵਿੱਚ ਆਮ ਤੁਹਾਨੂੰ 100 ਰੁਪਏ ਦਾ ਮਿਲੂਗਾ ਜੀ। ਸੋਨੀ ਕਲੈਕਸ਼ਨ ਛਾਜਲੀ ਤੇ ਕੁੱਲ 75 ਰੁਪਏ ਦੁਪੱਟਾ ਦੇਣਾ ਹੈ ਜੀ। ਸਟਾਕ ਸਾਡੇ ਲਈ ਦੁਪੱਟੇ ਦਾ ਫੁੱਲ ਹੈ ਜੀ। ਕਿਸੇ ਦੁਕਾਨਦਾਰ ਵੀਰ ਨੇ ਅੱਗੇ ਸੇਲ ਕਰਨ ਵਾਸਤੇ ਲੈਣਾ ਹੈਗਾ ਜੀ, 100, 200, 500, ਜਿੰਨਾ ਦੁਪੱਟਾ ਲੈਣਾ ਹੈ ਜੀ, ਸੋਨੀ ਕਲੈਕਸ਼ਨ ਛਾਜਲੀ ਤੇ ਮਿਲੂਗਾ ਜੀ। ਅਲੱਗ-ਅਲੱਗ ਡਿਜ਼ਾਈਨ ਨੇ ਸਾਰੇ ਇਹ ਚ ਬਣੇ ਹੋਏ ਜੀ। ਦੁਪੱਟਿਆਂ ਦੀਆਂ ਹੋਰ ਵੀ ਆਈਟਮਾਂ ਬਹੁਤ ਨੇ ਜੀ। ਸੈਮੀ ਪਿਓਰ ਦਾ ਦੁਪੱਟਾ ਹੈ ਜੀ, 150 ਰੁਪਏ ਦੇ ਦੋ ਦੁਪੱਟੇ ਦੇਣੇ ਨੇ ਜੀ ਇਹ। ਆਮ ਮਾਰਕੀਟ ਦੇ ਵਿੱਚ, ਹਾਂਜੀ, ਇਹੀ ਦੁਪੱਟਾ 100 ਰੁਪਏ ਦਾ ਇੱਕ ਵਿਕ ਰਿਹਾ ਹੈਗਾ ਜੀ। ਸੋਨੀ ਕਲੈਕਸ਼ਨ ਛਾਜਲੀ ਤੇ 150 ਰੁਪਏ ਦੋ ਦੁਪੱਟੇ ਜੀ।
ਇਹ ਵੀ ਪਿਓਰ ਹੈ ਜੀ ਸਾਰਾ?
ਹਾਂਜੀ, ਹਾਂਜੀ, ਪਿਓਰ ਮਸਲੀਨ ਦਾ ਦੁਪੱਟਾ ਜੀ, 2.5 ਮੀਟਰ ਕੱਟ ਹੈ ਜੀ। ਰੇਂਜ ਹੈਗੀ ਹੈ ਜੀ ਕੁੱਲ 200 ਰੁਪਏ ਦੁਪੱਟਾ ਜੀ, ਪਿਓਰ ਮਸਲੀਨ ਦਾ ਜੀ।
ਕੁੱਲ 200 ਰੁਪਏ ਦੁਪੱਟਾ ਹੈਗਾ ਜੀ। ਦੁਪੱਟਿਆਂ ਦੀਆਂ ਹੋਰ ਵੀ ਵੈਰਾਈਟੀਆਂ ਸਾਡੇ ਲਈ ਬਹੁਤ ਨੇ ਜੀ। ਅਲੱਗ-ਅਲੱਗ ਆਈਟਮਾਂ ਨੇ ਡਾਈ ਵਾਲੇ ਦੁਪੱਟਿਆਂ ਦੇ ਵਿੱਚ ਜੀ।
ਉਹ 200 ਤੋਂ ਬਾਈ ਦੇ ਕੋਲੇ ਕੁੜਤਾ ਪਜਾਮਾ ਦਾ ਸਟਾਰਟ ਹੋ ਜਾਂਦਾ। ਤੁਸੀਂ ਦੇਖ ਰਹੇ ਹੋ ਬਾਈ ਕੋਲ ਵਿੱਚ ਮਹਿੰਗੇ ਤੋਂ ਮਹਿੰਗੇ ਵੀ ਪਏ ਨੇ, 200 ਤੋਂ ਸਟਾਰਟ ਹੈ, ਪਰ ਇਦੂੰ ਮਹਿੰਗਾ ਲੈਣਾ ਕਿਸੇ ਨੇ 200 ਤੋਂ ਉੱਪਰ ਵਾਲਾ ਉਹ ਲੈ ਸਕਦੇ ਹੋ। ਦੇਖ ਲਓ, ਸਟਾਕ ਤੁਸੀਂ ਦੇਖ ਰਹੇ ਹੋ ਬਾਈ ਕੋਲੇ ਫੁੱਲ ਹੈ ਸਾਰਾ। ਕਿਸ ਤਰ੍ਹਾਂ ਦੀ ਆਈਟਮ ਤੁਸੀਂ ਲੈਣੀ ਹੈ, ਉਹ ਤੁਹਾਨੂੰ ਇੱਥੇ ਪੂਰੀ ਆਈਟਮ ਤੁਹਾਨੂੰ ਮਿਲੂਗੀ, ਹਰ ਤਰ੍ਹਾਂ ਦੀ ਆਈਟਮ ਬਜ਼ੁਰਗਾਂ ਵਾਸਤੇ, ਭਾਈਆਂ ਵਾਸਤੇ, ਬੀਬੀਆਂ ਵਾਸਤੇ। ਆਹ ਦੇਖ ਲਓ ਤੁਸੀਂ, ਪਹਿਲਾਂ ਵੀ ਆਪਾਂ ਦਿਖਾਏ ਸੂਟ ਸਾਰੇ ਇਹ ਬਹੁਤ ਘੱਟ ਰੇਟਾਂ ਤੇ।
ਹੈ ਜੀ।
ਰੇਟ ਦੀ ਗੱਲ ਕਰੀਏ, ਰੇਟ ਬਾਈ ਦਾ ਬਹੁਤ ਘੱਟ ਰੇਟ ਹੈ, ਜਿਹੜਾ ਇਹ ਰੇਟ ਤੁਹਾਨੂੰ ਕਿਤੋਂ ਮਿਲਣਾ ਨਹੀਂ ਹੈਗਾ। ਬਾਈ ਕੋਲੇ ਹੋਲਸੇਲ ਦਾ ਕੰਮ ਹੈ ਇਹ ਬਾਈ ਦੇ ਕੋਲੇ। ਤੁਹਾਨੂੰ ਦਿਖਾ ਰਹੇ। ਸੋ ਦਰਸ਼ਕੋ, ਆਪਾਂ ਸੋਨੀ ਕਲੈਕਸ਼ਨ ਛਾਜਲੀ ਤੇ ਪਹੁੰਚੇ ਹੋਏ ਹਾਂ। ਬਾਈ ਜੀ ਆਪਣੇ ਨਾਲ ਖੜੇ ਨੇ। ਬਾਈ ਜੀ, ਆਪਾਂ ਜੇ ਗੱਲ ਕਰੀਏ ਸਟਾਕ ਦਾ, ਤੁਸੀਂ ਦਿਖਾਤਾ ਸਾਨੂੰ, ਫੁੱਲ ਸਟਾਕ ਦਿਖਾਇਆ।
ਸਟਾਕ ਤਾਂ ਸਾਡੇ ਲਈ ਫੁੱਲ ਹੈਗਾ ਜੀ।
ਠੀਕ ਹੈ।
ਸਾਰੀ ਆਈਟਮ ਤੁਹਾਨੂੰ ਅਸੀਂ ਦਿਖਾ ਵੀ ਨਹੀਂ ਸਕਦੇ ਜੀ, ਵੀਡੀਓ ਬਹੁਤ ਲੰਮੀ ਬਣ ਜਾਣੀ ਹੈ ਜੀ।
ਬਿਲਕੁਲ।
ਹਾਂਜੀ,
ਵੈਸੇ ਕੈਮਰੇ ਨਾਲ ਨਿਗਾਹ ਮਰਾ ਦਿਓ। ਹਾਂਜੀ।
ਦੁਕਾਨ ਤੇ ਆਉਣਾ ਪਊਗਾ ਜੀ।
ਠੀਕ ਹੈ। ਸੋਨੀ ਜੀ, ਆਪਾਂ ਗੱਲ ਕਰੀਏ, ਜਿਵੇਂ ਆਪਾਂ ਕਹਿ ਦਈਏ ਵੀ ਬਹੁਤ ਘੱਟ ਘੱਟ ਰੇਟ ਨੇ ਆਪਣੇ।
ਹਾਂਜੀ।
ਬਾਜ਼ਾਰ ਨਾਲੋਂ ਰੇਟਾਂ ਦਾ ਕਾਫੀ ਫਰਕ ਹੈ ਆਪਣਾ।
ਕਾਫੀ ਫਰਕ ਹੈਗਾ ਜੀ।
ਠੀਕ ਹੈ।
ਹਾਂਜੀ, ਰੇਟ ਸਾਰੇ ਸਾਡੇ ਲਵੇ ਜੀ ਹੋਲਸੇਲ ਦੇ ਰੇਟ ਨੇ ਜੀ।
ਜੇ ਕੋਈ ਬਾਈ ਹੋਲਸੇਲ ਵਾਸਤੇ ਲੈਣਾ, ਉਹ ਵੀ ਆ ਸਕਦਾ?
ਹਾਂਜੀ, ਹਾਂਜੀ।
ਉਹਦੇ ਵਾਸਤੇ ਵੀ ਖੁੱਲਾ?
ਹਾਂਜੀ, ਹਾਂਜੀ। ਜੇ ਕਿਸੇ ਬਾਈ ਨੇ ਜੀ ਗਾਹਾਂ ਦੁਕਾਨ ਵਾਸਤੇ ਸੇਲ ਕਰਨੇ ਨੇ ਜੀ, ਉਹ ਵੀ ਸਾਡੇ ਲਵੇ ਆ ਕੇ ਲੈ ਕੇ ਜਾ ਸਕਦਾ ਹੈਗਾ ਜੀ।
ਠੀਕ ਹੈ ਜੀ।
ਹਾਂਜੀ, ਸਾਡੇ ਰੇਟ ਉਹਨੂੰ ਪਸੰਦ ਆਉਣਗੇ ਜੀ।
ਠੀਕ ਹੈ ਜੀ।